ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 10 ਗਾਵਾਂ ਸੇਲ ਲਈ ਲੈ ਕੇ ਆਏ ਜੀ। 6 ਬਾਈ ਤਾਜ਼ੀਆਂ ਸੂਈਆਂ ਨੇ ਤੇ 4 ਨੇ ਜਿਹੜੀਆਂ ਗੱਭਣਾਂ ਨੇ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ, ਕਿਰਪਾ ਮਹਾਰਾਜ ਦੀ।
ਵਧੀਆ ਚੱਲਦਾ ਕੰਮ ਕਾਰ ਜੀ?
ਬਹੁਤ ਵਧੀਆ ਚੱਲਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਨੇੜੇ ਪਿੰਡ ਬਾਈ?
ਨੇੜੇ ਜੀ ਜਲਾਲਾਬਾਦ ਰਹਿੰਦਾ, ਵਹਿਣੀਵਾਲ, ਕੋਕਰੀ, ਇੱਧਰ ਲੋਹਗੜ੍ਹ, ਸਾਰੇ ਪਿੰਡ ਦਾਤਾ, ਇਹ ਸਾਰੇ ਨਾਲ ਨਾਲ ਨੇੜੇ ਨੇੜੇ ਹੀ ਹੈ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 94640 28356 ਜੀ।
28356। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕੋਲੇ ਬਾਈ 10 ਗਾਵਾਂ ਨੇ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈੜ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਵੱਛੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਿਆ ਹਫ਼ਤਾ ਕੁ ਹੋ ਗਿਆ ਜੀ ਸੂਈ ਨੂੰ।
ਹਫ਼ਤਾ ਕੁ ਹੋ ਗਿਆ।
ਹਾਂਜੀ।
ਬੱਚਾ ਕੀ ਦੇਤਾ ਬਾਈ?
ਵੱਛਾ ਦੇਤਾ ਜੀ।
ਬੱਚਾ ਦੇਤਾ। ਕਿੰਨੇ ਦੁੱਧ ਤੇ ਤਿਆਰ ਆ ਹੁਣ?
ਇਹ ਵੀਰੇ ਹੋਊ ਤਾਂ 12 ਕਿਲੋ।
ਠੀਕ ਆ।
ਆਪਾਂ 10 ਕਿਲੋ ਹੀ ਮੰਨ ਕੇ ਚੱਲੋ।
ਠੀਕ ਆ।
ਉਹ ਗਰਮੀ ਆ ਥੋੜੀ, ਕਈ ਵਾਰ ਵੱਧ ਘਟ ਜਾਂਦਾ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਜਿਹੜਾ ਬੈੜ ਦੇ ਵਿੱਚ ਚੰਗਾ, ਬਾਕੀ ਤੋਰਾ ਤਾਰਾ ਚੰਗਾ ਗਾ ਬਾਈ। 10 ਲੀਟਰ ਦੁੱਧ ਮੰਨ ਕੇ ਬਾਈ ਨਾਲ ਸੌਦਾ ਕਰ ਲਿਓ। ਰੰਗ ਰੂਪ ਦੀ ਬਹੁਤ ਚੰਗੀ ਆ ਕਰਮ ਵਾਲੀ।
ਬਾਕੀ ਡਾਕਟਰ ਚੋਈ ਕੋਈ ਇੱਕ ਨੰਬਰ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਠੀਕ ਆ ਬਾਈ, ਤੇ ਕੀ ਮੁੱਲ ਆ ਬਾਈ ਇਹਦਾ?
ਇਹ 52,000 ਦੀ ਵੱਛੀ ਦੇ ਦਾਂਗੇ ਜੀ।
ਮਾਣ ਤਾਨ ਹੋ ਜੂ?
ਕਰ ਦਾਂਗੇ, ਬਾਕੀ ਆਪਾਂ ਫਿਕਸ ਜਿਹੇ ਰੇਟ ਰੱਖਣੇ ਆ।
ਠੀਕ ਆ।
ਵੀ ਉਹ ਮੁੜ ਕੇ ਆਏ ਨਹੀਂ, ਹੁਣ ਵੱਛੀ ਤਾਂ ਮਨਾ ਮੰਗ ਲਾ, 60 ਮੰਗ ਲਾ, 55 ਮੰਗ ਲਾ। ਉਹ ਆਪਣਾ ਲੈਣ ਦੇਣ ਵਾਲੀ ਜਿਵੇਂ ਮਰਜ਼ੀ ਉਵੇਂ ਠੰਡੀ ਸੀਲ ਆ ਡਾਕਟਰ, ਕੋਈ ਗੱਲ ਨਹੀਂ।
ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਜਿਵੇਂ ਮਰਜ਼ੀ ਧਾਰਾਂ ਮਾਰਨੇ ਮਾਰ ਵੀ ਦਿੰਦੇ, ਪਰ ਥੱਲੇ ਦੁੱਧ ਡੁੱਲੂਗਾ ਯਾਰ।
ਨਾ ਕੋਈ ਨਹੀਂ, ਬਾਅਦ ਚ ਬਸ
ਕਈ ਬੰਦੇ ਇਤਰਾਜ਼ ਕਰਦੇ ਫਿਰ ਥੱਲੇ।
ਸਹੀ ਗੱਲ ਆ ਬਾਈ।
ਹਾਂਜੀ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਆ ਸੂਈ ਹੈ ਜੀ ਵੱਛੀ।
ਠੀਕ ਆ।
ਇਹ ਬਸ ਸਮਝ ਲਓ ਵੀ ਇੱਕ ਚਿੱਟਾ ਕਬੂਤਰ ਹੀ ਹੈ ਜੀ। ਬਾਕੀ ਫੇਸ ਕੁਆਲਿਟੀ ਦੇਖ ਡਾਕਟਰ।
ਠੀਕ ਆ। ਕਿਆ ਬਾਤ ਆ ਬਾਈ, ਸਹੀ ਗੱਲ ਆ, ਚਿੱਟਾ ਕਬੂਤਰੀ ਆ, ਫੇਸ ਬੜਾ ਚੰਗਾ, ਬੋਦੀ ਬੜੀ ਚੰਗੀ ਆ।
ਬਾਕੀ ਜਿਹੜੀ ਚੀਜ਼ ਦੇਖਣ ਵਾਲੀ ਆ ਉਹ ਵੀ ਵੈਰਾਈਟੀ ਦੇਖਣ ਵਾਲੀ ਆ।
ਵੱਛੀ।
ਬਾਕੀ ਵੱਛੀ ਦੇਖੋ ਜੀ।
ਕਿਆ ਬਾਤ ਆ ਬਾਈ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ।
ਦੇਖੋ,
ਦੇਖੋ ਫੇਸ ਫੂਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਚੰਗੀ ਆ।
5-6 ਦਿਨਾਂ ਦੀ ਸੂਈ ਆ ਜੀ ਤੇ ਵੱਛੀ ਦੀ ਕੁਆਲਿਟੀ ਬੜੀ ਵਧੀਆ, 16 ਤੋਂ ਪਲੱਸ ਚੱਲ ਰਹੀ ਆ।
ਬੜੀ ਵਧੀਆ ਬੱਚੀ ਦਿੱਤੀ ਆ, 16 ਤੋਂ ਪਲੱਸ।
ਆਪਾਂ 15 ਕਿਲੋ ਹੀ ਮੰਨ ਕੇ ਚੱਲੋ ਜੀ।
ਠੀਕ ਆ, ਠੀਕ ਆ।
ਹਾਂਜੀ,
ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। 16 ਪਲੱਸ ਦੁੱਧ ਤੋਂ ਚੱਲ ਰਹੀ ਹੈ, 15 ਲੀਟਰ ਮੰਨ ਕੇ ਸੌਦਾ ਕਰ ਲਿਓ। ਬੱਚਾ ਮਗਰ ਬੱਚੀ ਆ ਤੇ ਵੈੜ ਖੁਦ ਵੀ ਚੰਗੀ ਆ। ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਕਮਾਲ ਦਾ ਬਾਈ। ਆਰਡਰ ਬਹੁਤ ਚੰਗਾ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ।
ਬਾਕੀ ਡਾਕਟਰ ਠੰਡੀ ਸੀਲ ਹੈ, ਜਿਵੇਂ ਮਰਜ਼ੀ ਕੋਈ ਯਾਰ ਵਾਸਤਾ ਹੀ ਨਹੀਂ ਲੈ।
ਤੇ ਕੀ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ। ਤੇ ਕੀ ਮੁੱਲ ਆ ਬਾਈ ਇਹਦਾ?
ਇਹ ਆਪਾਂ 65,000 ਦੀ ਵੱਛੀ ਦੇਵਾਂਗੇ, ਵੱਛੀ ਹੈਗੀ 70-75,000 ਦੀ।
ਠੀਕ ਆ।
ਤੇ ਆਪਾਂ ਲੈਣ ਦੇਣ ਵਾਲੇ ਕੀਤਾ ਕਿਉਂਕਿ ਇਹਨੇ 18 ਤੋਂ ਪਲੱਸ, ਹੁਣ ਸਮਝ ਲਈ ਹੈ 16 ਤੋਂ ਪਲੱਸ ਆ, ਤੇ ਇਹਨੇ ਦੇ ਦੇਣਾ 22-23 ਕਿਲੋ, ਉਹਨਾਂ ਨੇ ਦੱਸਿਆ ਹੀ ਹੈ, ਕਹਿੰਦੇ ਵੀ ਚੋਇਆ ਪਹਿਲੇ ਸੂਏ ਦਾ।
ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ, 65,000 ਰੁਪਿਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਅਡਰ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਹੈ, ਬੜੀ ਪਿਆਰੀ ਵੱਛੀ ਹੈ ਬਾਈ ਮਗਰ। ਅੱਗੇ ਬਾਈ 3 ਨੰਬਰ।
ਅੱਗੇ ਹੀ ਪਲੂਣ ਵੱਛੀ ਹੈਗੀ ਏ।
ਕਦੋਂ ਸੂਈ ਹੈ ਬਾਈ?
ਇਹ ਕੱਲ ਸੂਈ ਹੈ ਜੀ।
ਕੱਲ ਸੂਈ ਆ।
ਹਾਂਜੀ।
ਬੱਚਾ ਕੀ ਦੇਤਾ?
ਵੱਛਾ ਦੇਤਾ ਜੀ।
ਬੱਚਾ ਦੇਤਾ।
ਹਾਂਜੀ।
ਕਿੰਨੇ ਦੁੱਧ ਤੇ ਆ ਹੁਣ?
ਇਹ ਮੰਨ ਕੇ ਚਲੋ 12 ਤੋਂ ਪਲੱਸ ਹੀ ਬੋਲਾ ਹੋਊਗਾ, 11 ਹੀ ਮੰਨੂ ਆਪਾਂ ਜੀ।
ਬੌਲਾ ਹੋਊਗਾ, 11 ਹੀ ਮੰਨੋ ਹਨਾ।
ਹਾਂਜੀ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਯਾਰ ਜੈਸਾ ਨਾ ਬਾਈ ਹੁਣੇ ਹੀ 11-12 ਕਿਲੋ ਬੋਲਾ ਵਾ, ਇਹਨੂੰ 20 18-20 ਕਿਲੋ ਚਾਹੀਦਾ, ਬਾਹਲਾ ਨਹੀਂ ਆਪਾਂ ਕਹਿੰਦੇ, ਕਿਉਂਕਿ ਪਹਿਲਾ ਸੂਆ ਵੱਛੀ ਦਾ ਹੁਣ ਆਪਾਂ ਨੂੰ ਪਤਾ ਨਹੀਂ, ਆਪਾਂ ਲਈ ਆਪਣੇ ਆਪਦੇ ਘਰੋਂ ਹੀ ਚਾਚੇ ਕਿਉਂ ਹੀ ਆ।
ਠੀਕ ਆ। ਠੀਕ ਆ।
ਇਹਦੀ ਮਾਂ ਦਾ ਸਮਝ ਲੈ 25 ਪਲੱਸ ਦੁੱਧ ਆਈ, ਸੂਈ ਆ ਹੁਣ 20 ਕਿਲੋ ਤਾਂ ਹੁਣੇ ਹੀ ਚੱਲ ਰਹੀ ਆ ਉਹ।
ਠੀਕ ਆ ਬਾਈ, ਸਹੀ ਗੱਲ ਆ। ਕੱਦ ਵਿੱਡ ਚੰਗਾ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੈੜ। ਪਹਿਲਾ ਸੂਆ, ਦੰਦਾਂ 'ਚ ਵੈੜ ਲੱਗਦੀ ਆ ਤੇ ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਹੁਤ ਚੰਗਾ, ਦੁੱਧ ਵੀ ਚੰਗਾ ਪਾ ਦੂ, ਚੰਗੇ ਬੌਲੇ ਤੋਂ ਸਟਾਰਟ ਹੋਈ ਆ। ਕੀ ਮੁੱਲ ਆ ਜੀ ਇਹਦਾ ਫਿਰ?
ਇਹ 62,000 ਦੀ ਵੱਛੀ ਦੇ ਦਾਂਗੇ ਡਾਕਟਰ।
62,000 ਦੀ।
ਹਾਂਜੀ।
ਮਾਨਤਾਨ ਹੋ ਜੂ?
ਕਰ ਦਾਂਗੇ ਮਾਨਤਾਨ ਨਾ, ਊਂ ਆਪਾਂ ਮੰਗਿਆ ਜਾਇਜ਼ ਹੀ ਆ ਮੁੱਲ, ਕਿਉਂਕਿ ਜੈ ਹਿਸਾਬ ਨਾਲ ਵੱਛੀ ਦੀ ਕੁਆਲਿਟੀ ਹੈ, ਆਪਣਾ ਹੁਣ ਆਮ 70-75 ਕਹੀ ਜਾਂਦੇ ਆ, ਪਰ ਆਪਾਂ ਜਾਇਜ਼ ਹੀ ਰੱਖਣਾ ਮੁੱਲ ਜੀ, ਕਿਉਂਕਿ ਆਪਾਂ ਉਹ ਹਿਸਾਬ ਜੇ ਨਹੀਂ ਰੱਖਦੇ ਹੁੰਦੇ 1000 2000 ਵਾਲਾ ਬਾਹਰ ਜਰ।
ਠੀਕ ਆ ਬਾਈ। ਠੀਕ ਆ।
ਬਾਕੀ ਠੰਡੀ ਠੁੰਡੀ ਪੂਰੀ ਆ ਡਾਕਟਰ, ਕੋਈ ਇਹੋ ਜਿਹੀ ਨਹੀਂ ਗੱਲ।
ਠੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਕਿਵੇਂ ਯਾਰ ਅੱਲਾ
ਅਡਰ ਕਮਾਲ ਦਾ, ਮੁੱਲ 62,000 ਰੁਪਿਆ, ਮਾਨਤਾਨ ਜ਼ਰੂਰ ਹੋ ਜਾਊਗਾ ਬਾਈ।
ਪੂਰੀ ਐ ਠੰਡੀ ਠੁੰਡੀ ਆ।
ਕਿਆ ਬਾਤ ਆ, ਓਕੇ ਆ ਬਾਈ। ਅੱਗੇ ਵੀਰੇ 4 ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਆ, ਹੋ ਸਕਦਾ ਤੀਜਾ ਵੀ ਹੋਵੇ, ਮਾਲਕਾਂ ਨੇ ਦੂਜਾ ਦੱਸਿਆ।
ਠੀਕ ਆ। ਠੀਕ ਆ।
ਇਹਨੂੰ 15 ਕੁ ਦਿਨ ਹੋ ਗਏ ਵੱਛੇ ਨੂੰ ਬੁਖਾਰ ਹੋ ਗਿਆ, ਉਹ ਬੈਠਾ ਵੱਛਾ ਇਹਦਾ।
ਉਹ ਬੈਠਾ, ਠੀਕ ਆ, ਬੁਖਾਰ ਹੋ।
ਹਾਂ, ਬੁਖਾਰ ਹੋ ਗਿਆ ਉਹਨੂੰ, ਬੱਚਾ ਵੀ ਐਵੇਂ ਜਮਾਂ ਹੀ ਫੇਸ ਫੂਸ ਸੇਮ ਹੀ ਆ।
ਠੀਕ ਆ ਬਾਈ।
ਤੇ ਹੁਣ ਇਹ 12 ਕਿਲੋ ਤੇ ਚੱਲ ਰਹੀ ਆ, ਤੇ ਹੈ ਉੱਥੋਂ ਘਰੋਂ 14 ਕਿਲੋ ਚੋ ਕੇ ਲਿਆਇਆ ਸੀਗਾ।
ਠੀਕ ਆ। ਠੀਕ ਆ ਬਾਈ।
ਖੰਡੀ ਤਾਂ ਗਰਮੀ ਗੁਰਮੀ ਕਰਕੇ ਜੀ ਨਹੀਂ ਲਾਇਆ ਵੱਛੀ ਨੇ ਜੀ,
ਫੇਸ ਬੜਾ ਪਿਆਰਾ, ਕੱਦ ਵਿੱਡ ਚੰਗਾ, ਅਡਰ ਚੰਗਾ ਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੱਚਾ ਛੱਡਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਹੋਣੀ।
ਲੋੜ ਵੀ ਨਹੀਂ, ਬਾਕੀ ਅਸੀਂ ਛੱਡਦੇ ਆ ਬਈ, ਫਿਰ ਅਗਲਾ ਕਹਿੰਦਾ ਵੀ ਲਾਇਆ ਨਾ ਹੋਵੇ ਬੱਚਾ ਜੇ ਕਿਵੇਂ ਹੋਵੇ,
ਠੀਕ ਆ। ਠੀਕ ਆ,
ਭਣਾ ਨਾ ਛੱਡ ਕੇ ਤਾਂ ਵੀ ਕੋਈ ਗੱਲ ਨਹੀਂ ਇਹਨੂੰ।
ਤਾਂ ਵੀ ਕੋਈ ਗੱਲ ਨਹੀਂ, ਠੰਡੀ ਸੀਲ ਆ।
ਹਾਂਜੀ।
ਤੇ ਮੁੱਲ ਕੀ ਆ ਭਰਾ ਦਾ?
ਮੁੱਲ ਆਪਣਾ ਲੈਣ ਦੇਣਾ ਡਾਕਟਰ 45,000 ਦੀ ਵੱਛੀ ਦੇ ਦਾਂਗੇ।
45,000 ਦੀ ਬਾਈ ਕਹਿੰਦਾ ਵੈੜ ਆ ਜਿਹੜੀ ਦੇ ਦਾਂਗੇ, ਮੁੱਲ ਜਾਇਜ਼ ਆ, ਅਡਰ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ ਬਾਈ, ਪ੍ਰਿੰਟ ਪ੍ਰਿੰਟ ਚੰਗਾ ਕਰਮ ਵਾਲੀ ਦਾ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਾ ਬਾਈ।
ਪੋਲੀ ਧਾਰਾ ਜਮਾ 5 ਮਿੰਟ ਲੱਗ ਗਏ।
ਠੀਕ ਆ ਬਾਈ।
ਆਹ ਤੋਕੜ ਆ ਗਈ ਜੀ।
5 ਨੰਬਰ ਹੈ ਨਾ?
ਹਾਂਜੀ।
ਠੀਕ ਆ।
ਇਹ ਤੋਕੜ ਆਈ।
ਠੀਕ ਆ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
2 ਮਹੀਨੇ ਹੋ ਗਏ ਸੂਈ ਨੂੰ, ਆਪਣੇ ਕੋਲੋਂ ਹੀ ਗਈ ਹੈ ਵੈੜ।
ਠੀਕ ਆ।
ਉਹ ਹੁਣ ਵਟਾ ਕੇ ਬੰਦੇ ਤੇ ਵੱਡੀ ਵੈੜ ਲੈ ਗਈ।
ਠੀਕ ਆ।
ਤੇ ਬੱਚਾ ਇਹਦਾ ਮਰ ਗਿਆ ਜੀ, ਬੱਚਾ ਸੀ ਇਹਦੇ ਮਗਰ। ਹਾਂਜੀ।
ਦੁੱਧ ਕਿੰਨਾ ਹੁਣ?
ਦੁੱਧ ਹੈਗਾ 6-7 ਕਿਲੋ।
ਖੋਲ ਦੇ ਬਾਈ, ਤੋਰ ਦੇ ਮਾੜਾ। ਤੋਕੜ ਆ ਬਾਈ ਤੇ ਦੁੱਧ 6-7 ਕਿਲੋ ਆ, ਫੇਸ ਚੰਗਾ ਤੇ ਮੁੱਲ ਵੀ ਇਹਦਾ ਫਿਰ ਉਹੇ ਜਿਹਾ ਹੀ ਹੋਊਗਾ।
ਇਹ ਗਿਫਟ ਹੀ ਇੱਕ ਹਿਸਾਬ ਦਾ 20,000 ਦੀ ਰੇਟ ਦੇ ਦਾਂਗੇ ਯਾਰ।
20,000 ਦੀ ਬਾਈ ਕਹਿੰਦਾ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਅਡਰ ਚੰਗਾ, ਥਣ ਚੰਗਾ, ਤੋਰਾ ਤਾਰਾ ਚੰਗਾ, ਮੁੱਲ 20,000 ਰੁਪਿਆ, ਮਾਣ ਤਾਣ ਜ਼ਰੂਰ ਹੋ ਜਾਊਗਾ ਬਾਈ। ਅੱਗੇ ਬਾਈ 6 ਨੰਬਰ, ਕਿਹੜਾ ਸੂਆ?
ਇਹ ਤੀਜਾ ਸੂਆ ਸੂਣੀ ਹੈ ਜੀ।
ਠੀਕ ਆ।
ਇੱਕ ਹਫ਼ਤੇ ਦੀ ਕੱਚੀ ਹੈ।
ਹਫ਼ਤੇ ਦੀ ਕੱਚੀ ਆ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਵੈਸੇ?
ਉਹਨਾਂ ਨੇ ਦੱਸਿਆ ਜੀ 22 ਕਿਲੋ ਚੋਇਆ ਜੀ। ਤੇ ਜਿੱਡੀ ਵਹਿੜ ਆ ਚੋਇਆ ਵੀ ਹੋਊਗਾ।
ਠੀਕ ਆ।
ਮੰਨ ਕੇ ਚਲੋ ਐਤਕੀਂ ਵੀ 22 ਕਿਲੋ ਹੀ ਦੱਸੋਗਾ ਕਿਉਂਕਿ ਗਰਮੀ ਆ।
ਗਰਮੀ ਆ।
ਕਿਉਂਕਿ ਜੇ ਸਿਆਲ ਆਉਂਦੇ ਫੇਰ ਭਣਾ 25 28 ਵੀ ਕਿਤੇ ਜਾਂਦੇ। ਪਰ ਗਰਮੀ ਆ, ਗਰਮੀ 'ਚ ਔਖਾ ਹੋ ਜਾਂਦਾ ਜੀ।
ਸਹੀ ਗੱਲ ਆ। ਖੋਲ ਦੇ ਬਾਈ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਅਡਰ ਕਮਾਲ ਦਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਤੋਰੇ ਤਾਰੇ ਦੀ ਵੜ ਚੰਗੀ ਆ। ਬਾਕੀ ਕੱਚੀ ਆ ਬਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਅਜੇ 10 ਦਿਨ ਲੈ ਜਾਣੇ ਆ, 8 ਦਿਨ ਤਾਂ ਖੁੱਲੇ ਹੀ ਪਈ ਹੈ ਜੀ।
ਹਾਂ, 10 ਦਿਨਾਂ ਨੂੰ ਇਹਨੇ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਕਮਾਲ ਦੀ ਤਿਆਰ ਕਰਨੀ ਆ। ਕੀ ਮੁੱਲ ਆ ਬਾਈ ਇਹਦਾ?
ਇਹ ਡਾਕਟਰ ਜੇ ਤਾਂ ਅੱਜ ਦਾ ਮੁੱਲ ਆਪਣਾ 52,000 ਰੁਪਈਆ, ਤੇ ਜੇ ਸੂ ਪਈ ਫੇਰ 65,000 ਆ।
ਫਿਰ 65,000।
ਹਾਂ, ਉਵੇਂ ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਡਾਕਟਰ, ਇਹੋ ਜੀ ਗੱਲ ਨਹੀਂ।
ਠੀਕ ਆ ਬਾਈ।
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ, ਕਿਉਂਕਿ ਢਿੱਲਾਂ ਦੇਖੋ ਜੀ, ਲੈ ਇਹ ਇੱਥੇ ਭਰ ਜਾਣਾ, ਉਹਨੇ ਦੱਸਦੇ ਕਹਿੰਦੇ ਬਹੁਤ ਭਰਦੀ ਹੈ।
ਢਿੱਲਾਂ ਦਿਖਾ ਦੇ ਬਾਈ ਖਿੱਚ ਕੇ, ਢਿੱਲ ਬਹੁਤ ਪਈ ਆ ਹਨਾ। ਅੱਛਾ ਅੱਛਾ, ਠੀਕ ਆ ਬਾਈ।
ਮੈਂ ਕਿਹਾ ਚਲੋ।
ਅੱਗੇ ਬਾਈ 7 ਨੰਬਰ, ਕਿਹੜਾ ਸੂਆ, ਕਦੋਂ ਸੂਈ ਆ, ਬੱਚਾ ਕੀ ਆ?
ਇਹ ਦੂਜਾ ਸੂਆ ਸੂਈ ਹੈ ਜੀ, ਆ ਚੌਥਾ ਕੁ ਦਿਨ ਆਈ ਹੈ ਇਹਦੇ। ਵੱਛਾ ਆ ਗਿਆ ਜੀ ਮਗਰ।
ਬੱਚਾ ਆ ਗਿਆ।
ਹਾਂਜੀ ਹਾਂਜੀ, ਵੱਛਾ ਹੀ ਹੈ, ਬੱਚੇ ਹੀ ਹੁਣੇ ਹੀ ਜੀ ਆਈਆਂ ਹੀ ਆ ਦੋਨੇ ਵਹਿੜਾਂ ਹੀ।
ਤੇ ਕਿੰਨਾ ਬੋਲਾ ਬਾਈ ਇਹਦੇ ਥੱਲੇ?
ਇਹ ਥੱਲੇ 12 ਕਿਲੋ ਦੱਸਿਆ ਜੀ ਉਹਨਾਂ ਨੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚੂਈ ਕਿਵੇਂ ਆ?
ਪੋਲੀ ਹੈ ਜੀ ਇੱਕ ਨੰਬਰ। ਬਾਕੀ ਉਹ ਬਾਈ ਲੈ ਕੇ ਆਇਆ, ਉਹਨੂੰ ਦਿਖਾ ਦਿਓ, ਉਹਨੂੰ ਪੁੱਛ ਲਓ, ਉਹ ਡਰਾਈਵਰ ਸਾਹਿਬ ਸਾਡਾ।
ਠੀਕ ਹੈ ਜੀ ਜੀ ਜੀ। ਤੋਰਾ ਤਾਰਾ ਚੰਗਾ, ਬੈਠਦਾ ਥਣ ਲੇਵਾ ਚੰਗਾ, ਚਵਾਈ ਚੂਈ ਬਾਈ ਕਹਿੰਦਾ ਚੰਗੀ ਆ, ਕੱਦ ਵੱਡ ਵੀ ਠੀਕ ਆ। ਤੇ ਕੀ ਮੁੱਲ ਆ ਬਾਈ ਇਹਦਾ?
ਇਹ ਵੀਰ ਜੀ ਆਪਾਂ ਦੇ ਦਾਂਗੇ 50,000 ਦੀ ਵੱਛੀ ਦੇ ਦਾਂਗੇ, ਕਰ ਦਾਂਗੇ ਕੋਈ ਨਹੀਂ।
ਮਾਨਤਾਨ ਹੋ ਜਾ 50,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊ। ਥਣ ਹਵਾਨਾ ਚੰਗਾ, ਨੇੜੇ ਤੋਂ ਚੈੱਕ ਕਰਵਾ ਨੇ।
ਵੱਛੀ ਚੰਗੀ ਆ, 18-20 ਲੀਟਰ ਦਾ, 18 ਕਿਲੋ ਮੰਨ ਕੇ ਚਲੋ ਜੀ, ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, ਕਿਉਂਕਿ ਚਵਾਜੂ ਇੰਨਾ ਹਜੇ, ਕਿਉਂਕਿ ਹਜੇ ਆਈ ਆ ਹਜੇ, ਹੁਣ ਨੁਹਾਈ ਨੂੰ ਵੀ ਨਹੀਂ ਜੋ ਮਿੰਟ 5 ਹੀ ਹੋਏ ਤੁਹਾਡੇ ਸਾਹਮਣੇ।
ਠੀਕ ਆ। ਹਾਂਜੀ ਹਾਂਜੀ। ਅੱਗੇ ਬਾਈ 8, ਠੀਕ ਆ।
ਇਹ ਗੱਭਣ ਆਈ, ਦੂਜਾ ਸੂਆ ਸੂਣੀ ਵੱਛੀ, ਮੈंने ਕਿਹਾ ਚ ਹਫਤਾ ਖੁੱਲਾ ਲੈ ਜੂ।
ਠੀਕ ਆ।
ਹਾਂਜੀ,
ਅੱਗੇ ਬਾਈ 7 ਨੰਬਰ ਦਿਖਾ ਰਹੇ ਆ, ਹਫ਼ਤਾ ਕੁ ਲੈਂਦੀ ਆ ਹਨਾ ਬਾਈ?
ਹਫਤਾ ਖੁੱਲਾ ਲੈ ਜੂ ਜੀ।
ਠੀਕ ਆ।
ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਬੋਦੀ ਬਾਦੀ ਚੰਗੀ ਆ, ਥਣ ਬੜਾ ਕਮਾਲ ਦਾ। ਕੱਚੀ ਜ਼ਰੂਰ ਆ ਬਈ, ਹਫਤਾ ਖੰਡ ਲੈਂਦੀ ਆ। ਅਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਾਕੀ ਠੰਡੀ ਆ ਨਾ ਬਈ?
ਪੂਰੀ ਵੀ ਆਪਾਂ ਹੱਥ ਲਾ ਕੇ ਦਿਖਾ ਦਿੰਦੇ, ਕੋਈ ਨਹੀਂ, ਇਹ ਕਿਹੜੀ ਗੱਲ ਆ। ਲੈ ਜਿਵੇਂ ਮਰਜ਼ੀ ਕੋਈ ਆ ਡਾਕਟਰ, ਕੋਈ ਗੱਲ ਹੀ ਨਹੀਂ।
ਠੰਡੀ ਠੁੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਕੋ ਗਰਮ ਪਸ਼ੂ ਆਪਾਂ ਲਿਆਉਂਦੇ ਹੀ ਨਹੀਂ ਬਾਈ।
ਕਿਆ ਬਾਤ ਆ ਬਈ ਫੇਸ। ਤੇ ਇਹਦਾ ਮੁੱਲ ਬਈ ਫਿਰ?
ਇਹ ਆਪਾਂ 47,000 ਦੀ ਦੇ ਦਾਂਗੇ ਅੱਜ ਦੀ।
ਮਾਨਤਾਨ ਹੋ ਜੂ?
ਕਰ ਦਾਂਗੇ, ਬਾਕੀ ਕੱਚੀ ਆ, ਨਹੀਂ ਤਾਂ ਸਮਝ ਲੈ ਮੁੱਲ ਆਪਾਂ 55,000 ਹੋਣਾ ਸੀ ਇਹਦਾ।
ਠੀਕ ਆ ਬਾਈ।
ਇਹ ਕੱਚੀ ਕਰਕੇ ਹੀ ਹੈ ਚਲੋ।
47,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ, ਕੱਚੀ ਜ਼ਰੂਰ ਆ।
ਇਹ ਢਿੱਲ ਢੁੱਲ ਬਹੁਤ ਪਈ ਹੈ ਡਾਕਟਰ। ਲੈ ਖੜ ਜਾ ਖੜ ਜਾ, ਡਰਦੀ ਹੈ ਜੀ ਆਈ ਕਰਕੇ ਕਿ ਨਹੀਂ।
ਕਿਆ ਬਾਤ ਆ, ਥਣ ਬਹੁਤ ਚੰਗਾ ਹੈ ਨਾ ਯਾਰ, ਮੁੱਠੀ ਵਾਲਾ ਥਣ ਬਣਾਉਂਦੀ ਹੁੰਦੀ ਆ। ਠੀਕ ਆ ਬਾਈ। ਅੱਗੇ ਬਾਈ 9 ਨੰਬਰ, ਕਿਹੜਾ ਸੂਆ?
ਇਹ ਪਿਓਰ ਜਰਸੀ ਹੈਗੀ ਜੀ, ਦੂਜਾ ਸੂਆ ਜੀ।
ਓਕੇ, ਦੂਜਾ ਸੂਆ।
ਹਾਂਜੀ, ਹਫਤਾ ਕੁ ਖੁੱਲਾ ਲੈ ਜੂ ਡਾਕਟਰ।
ਕਿੰਨੇ ਦਿਨ ਲੈਂਦੀ ਆ? ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਹਫਤੇ ਦੀ ਕੱਚੀ ਆ, ਦੂਜਾ ਸੂਆ, ਕੱਚੀ ਕੱਚੀ ਆ ਬਾਈ, ਬਣੂਗੀ ਚੰਗੀ।
ਬਾਕੀ ਕੁਆਲਿਟੀ ਫੇਸ ਦੀ ਦੇਖੋ ਜੀ,
ਫੇਸ ਦੇਖ, ਫੇਸ ਬੜਾ ਪਿਆਰਾ, ਟੋਆ ਟੋਆ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਬਹੁਤ ਚੰਗੀ ਆ, ਕੰਨ ਛੋਟਾ ਲੱਗਿਆ, ਚਮਕ ਚੰਗੀ ਆ ਬੈੜ ਤੇ, ਤੇ ਥਣ ਲੇਵਾ ਬੜਾ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ ਬਾਈ।
ਵੱਛੀ ਦੀ ਬਾਹਲੀ ਕੁਆਲਿਟੀ ਹੈ ਜੀ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਜਿਵੇਂ ਅੱਜ ਆਈ ਡਾਕਟਰ ਕੱਚੀ ਆ, ਇਹ ਆਪਾਂ ਦੇ ਦਾਂਗੇ 48,000 ਦੀ ਵੱਛੀ
48,000 ਦੀ, ਮਾਨਤਾਨ ਹੋ ਜੂ ਬਾਈ?
ਕਰ ਦਾਂਗੇ ਜੀ। ਜੇ ਸੂਪੀ ਜੀ ਫੇਰ ਆਪਣਾ ਇਹਦਾ 62,000 ਮੁੱਲ ਹੋਊਗਾ।
48,000 ਰੁਪਇਆ ਮੁੱਲ ਹੈ ਕੱਚੀ ਦੇ ਹਿਸਾਬ ਨਾਲ। ਜੇ ਕੋਈ ਵੀਰ 10 ਦਿਨ ਲਿਜਾ ਕੇ ਨਾ, ਹਾਂ 5-4 ਦਿਨ ਲਿਜਾ ਕੇ ਸਾਂਭ ਲੂਗਾ ਤਾਂ ਉਸ ਹਿਸਾਬ ਨਾਲ 48,000 ਦੀ ਦੇ ਦਾਂਗੇ।
ਹਾਂਜੀ, ਅਜੇ ਢਿੱਲ ਢੁੱਲ ਬਹੁਤ ਡਾਕਟਰ ਦੇਖ ਲੈ, ਇੰਨੀ ਢਿੱਲ ਆ ਜੀ। ਹਾਂਜੀ ਹਾਂਜੀ,
ਨਹੀਂ ਬਾਈ ਕਹਿੰਦਾ ਜੇ ਸਾਂਭ ਕੇ ਵੇਚਾਂਗੇ ਤਾਂ 65 ਦੀ ਵੇਚੋਗੇ ਫਿਰ?
62 ਦੀ ਦੇ ਦਾਂਗੇ ਜੀ।
62 ਦੀ ਦੇ ਦਾਂਗੇ। ਅੱਗੇ ਬਾਈ ਲਾਸਟ 10 ਨੰਬਰ,
ਇਹ ਸਾਹੀਵਾਲ ਚ ਹੈਗੀ ਜੀ, ਕ੍ਰੋਸ ਹੋਵੇ ਵੱਛੀ।
ਟੌਪ ਬਰੀਡ ਬਾਈ, ਗਰਮੀਆਂ ਦਾ ਤੋਹਫਾ।
ਹਾਂ, ਟੌਪ ਬਰੀਡ ਆਈ ਉਵੇਂ।
ਸਹੀ ਗੱਲ ਆ। ਫੁੱਲ ਕੱਦ, ਫੁੱਲ ਰਾਜੀ, ਥਣ ਲੇਵਾ ਬੜਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਆ। ਫੇਸ ਬੜਾ ਪਿਆਰਾ ਬਾਈ, ਖੋਲ ਦੇ, ਤੋਰ ਕੇ ਦਿਖਾ ਦੇ। ਗਰਮੀ ਨਾ ਦੇ ਬਰਾਬਰ ਮੰਨੂ। ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ, ਫੇਸ ਬਿਊਟੀ ਬਹੁਤ ਚੰਗੀ ਆ, ਤੋਰਾ ਤਾਰਾ ਚੰਗਾ ਕਰਮ ਵਾਲੀ ਦਾ, ਰੰਗ ਰੂਪ ਬਹੁਤ ਚੰਗਾ ਹੈਗਾ। ਕਿੰਨਾ ਦੁੱਧ ਦੇ ਦੂ ਜੀ ਐਸਟੀਮੇਟ ਜਾਂ?
ਡਾਕਟਰ ਉਹਨਾਂ ਨੇ ਦੱਸਿਆ 14-15 ਕਿਲੋ ਚੋਇਆ ਪਹਿਲੇ ਸੂਏ ਦਾ। ਜੇ ਹਿਸਾਬ ਨਾਲ ਵੱਛੀ ਆ 17-18 ਕਿਲੋ ਚਾਹੀਦਾ ਇਹਨੂੰ, ਬਾਕੀ ਜੀ ਸੇਵਾ ਦੇ ਸਿਰ ਤੇ ਦੁੱਧ ਹੁੰਦਾ।
ਸਹੀ ਗੱਲ ਆ ਬਾਈ, ਬਾਕੀ ਸੇਵਾ ਤੇ ਡਿਪੈਂਡ ਆ। ਮੁੱਲ ਕੀ ਆ ਬਾਈ ਇਹਦਾ?
ਇਹ ਮੁੱਲ ਜਿਵੇਂ ਅੱਜ ਦਾ ਹਿਸਾਬ ਆ ਜੀ ਡਾਕਟਰ, ਇਸ ਆਪਾਂ ਦੇ ਦਾਂਗੇ 50,000 ਦੀ ਵੱਛੀ।
50,000 ਦੀ, ਮਾਨਤਾਨ ਹੋ ਜੂ?
ਹਾਂ, ਵਿੱਚੋਂ ਕਰ ਦਾਂਗੇ ਮਾਨਤਾਨ, ਜੇ ਸੂਪੀ ਸਮਝ ਲਓ ਫੇਰ ਆਪਾਂ 60,000 ਦੀ ਦੇਵਾਂਗੇ।
ਬਹੁਤ ਠੀਕ ਆ, 50,000 ਰੁਪਇਆ ਮੁੱਲ ਆ, ਜੇ ਸੂਫੀ 60,000 ਦੀ ਦੇ ਦਾਂਗੇ।
ਬਹੁਤ ਠੰਡੀ ਠੁੰਡੀ ਯਾਰ, ਜਿਵੇਂ ਮਰਜੀ ਕੋਈ ਡਾਕਟਰ ਆਈ ਨਹੀਂ ਕੋਈ ਲੈ ਕਿਵੇਂ ਲੈ।
ਚੰਗੀ ਆ, ਠੰਡੀ ਪੂਰੀ ਆ। ਕਿਆ ਬਾਤ ਆ ਬਾਈ। ਤੇ ਨਗ ਸੀਗੇ ਭਰਾ ਕੋਲੇ 10, ਤੇ ਕਿਸੇ ਵੀਰ ਨੂੰ 10 ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।